ਵਿਜੀਲੈਂਸ ਨੇ ਦਾਖਲ ਕੀਤਾ ਸੀ ਜਵਾਬ। ਹਿਮਾਚਲ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਅੱਜ ਭਾਰੀ ਮੀਂਹ ਦਾ ਔਰੇਂਜ ਅਲਰਟ। ਬਿਆਸ ਦਰਿਆ ਦੇ ਵਿੱਚ ਵਧਿਆ ਪਾਣੀ ਦਾ ਪੱਧਰ, ਲੋਕਾਂ ਨੂੰ ਨਦੀਆਂ ਅਤੇ ਨਾਲਿਆਂ ਤੋਂ ਦੂਰ ਰਹਿਣ ਦੀ ਅਪੀਲ। ਹਰਿਆਣਾ ਭਾਜਪਾ ਨੇ 42 ਹਾਰੀਆਂ ਸੀਟਾਂ ਦੇ ਲਈ ਇੰਚਾਰਜ ਕੀਤੇ ਨਿਯੁਕਤ, ਵਿਧਾਇਕਾਂ ਨੂੰ ਦਿੱਤੀ ਜ਼ਿੰਮੇਵਾਰੀ। ਡਿਪਟੀ ਸਪੀਕਰ ਅਤੇ 11 ਮੰਤਰੀਆਂ ਨੂੰ ਵੀ ਸੌਂਪਿਆ ਜ਼ਿੰਮਾ। ਸੀਐਮ bhagwant mann ਅੱਜ ਨੌਜਵਾਨਾਂ ਨੂੰ ਵੰਡਣਗੇ ਨਿਯੁਕਤੀ ਪੱਤਰ, ਜੰਗਲਾਤ ਵਿਭਾਗ ਦੇ ਵਿੱਚ ਹੋਈ ਹੈ ਨਵੀਂ ਭਰਤੀ। ਮੁੜ ਨਵੇਂ ਟੂਰ ਤੇ ਪੰਜਾਬੀ ਗਾਇਕ ਦਿਲਜੀਤ ਦੋਸਾਂਝ, ਔਰਾ ਟੂਰ ਦੇ ਰਾਹੀਂ ਫਿਰ ਦਿਲਾਂ ਵਿੱਚ ਆਉਣਗੇ ਦਿਲਜੀਤ। ਵੀਡੀਓ ਸ਼ੇਅਰ ਕਰ ਲਿਖਿਆ welcome to ਔਰਾ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ bbmb ਵਾਲੇ ਮੁੱਦੇ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ। ਪੰਜਾਬ ਦੇ ਸਖਤ ਵਿਰੋਧ ਦੇ ਬਾਵਜੂਦ ਭਾਖੜਾ ਡੈਮ ਤੇ CISF ਦੀ ਤਾਇਨਾਤੀ ਹੋ ਸਕਦੀ ਹੈ। bbmb ਨੇ ਇਸ ਨੂੰ ਲੈ ਕੇ ਭਾਖੜਾ ਡੈਮ ਤੇ CISF ਦੀ ਤਾਇਨਾਤੀ ਦੇ ਲਈ ਤਿਆਰੀ ਖਿੱਚ ਲਈ ਹੈ। bbmb ਨੇ ਕੇਂਦਰੀ ਗ੍ਰਹਿ ਮੰਤਰਾਲੇ ਦੇ ਕੋਲ 8.5 ਕਰੋੜ ਰੁਪਏ ਜਮ੍ਹਾਂ ਵੀ ਕਰਵਾ ਦਿੱਤੇ ਨੇ। ਪੰਜਾਬ ਸਰਕਾਰ CISF ਦੀ ਤਾਇਨਾਤੀ ਦਾ ਵਿਰੋਧ ਕਰ ਚੁੱਕੀ ਹੈ। ਵਿਧਾਨ ਸਭਾ ਦੇ ਵਿੱਚ ਸਪੈਸ਼ਲ ਸੈਸ਼ਨ ਬੁਲਾ ਕੇ ਇਸ ਨੂੰ ਲੈ ਕੇ ਮਤਾ ਵੀ ਪਾਸ ਕੀਤਾ ਗਿਆ ਸੀਗਾ। ਭਾਖੜਾ ਡੈਮ ਤੇ CISF ਦੀ ਤਾਇਨਾਤੀ ਦੇ ਖਿਲਾਫ ਮਤਾ ਪਾਸ ਕੀਤਾ ਗਿਆ ਸੀ। ਪੰਜਾਬ ਦੇ ਸਖਤ ਵਿਰੋਧ ਦੇ ਬਾਵਜੂਦ bbmb ਨੇ ਫੈਸਲਾ ਕੀਤਾ ਹੈ। CISF ਦੀ ਤਾਇਨਾਤੀ ਦੇ ਖਰਚ ਦੇ ਤੌਰ ਤੇ ਕੇਂਦਰ ਨੂੰ 8.5 ਕਰੋੜ ਰੁਪਏ ਭੇਜੇ ਗਏ ਨੇ। ਪੰਜਾਬ ਨੇ CISF ਦੀ ਤਾਇਨਾਤੀ ਦੇ ਖਰਚ ਦੀ ਅਦਾਇਗੀ ਤੋਂ ਹਾਲਾਂਕਿ ਪੂਰਨ ਤੌਰ ਤੇ ਇਨਕਾਰ ਕਰ ਦਿੱਤਾ, ਤਾਂ ਫਿਰ bbmb ਦੇ ਵੱਲੋਂ ਆਪਣੇ ਪੱਧਰ ਤੇ ਕੇਂਦਰ ਨੂੰ 8.5 ਕਰੋੜ ਰੁਪਏ ਭੇਜੇ ਗਏ ਨੇ। ਹਾਲਾਂਕਿ ਪੰਜਾਬ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਇਸ CISF ਦੀ ਤਾਇਨਾਤੀ ਦਾ ਸਖਤ ਵਿਰੋਧ ਕੀਤਾ ਗਿਆ। ਵਿਸ਼ੇਸ਼ ਇਜਲਾਸ ਸੱਦਿਆ ਗਿਆ, ਉਸ ਦੇ ਵਿੱਚ ਇਸ ਨੂੰ ਲੈ ਕੇ ਮਤਾ ਵੀ ਪਾਸ ਕੀਤਾ ਗਿਆ। ਪਰ ਇਸ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਕਿ ਪੰਜਾਬ ਦੇ ਸਖਤ ਵਿਰੋਧ ਦੇ ਬਾਵਜੂਦ ਵੀ ਭਾਖੜਾ ਡੈਮ ਤੇ CISF ਦੀ ਤਾਇਨਾਤੀ ਹੋ ਸਕਦੀ ਹੈ, ਕਿਉਂਕਿ bbmb ਨੇ ਭਾਖੜਾ ਡੈਮ ਤੇ ਤਾਇਨਾਤੀ ਦੇ ਲਈ ਤਿਆਰੀ ਖਿੱਚ ਲਈ ਹੈ। ਬਕਾਇਦਾ bbmb ਦੇ ਵੱਲੋਂ ਕੇਂਦਰੀ ਗ੍ਰਹਿ ਮੰਤਰਾਲੇ ਕੋਲ 8.5 ਕਰੋੜ ਰੁਪਏ ਜਮ੍ਹਾਂ ਵੀ ਕਰਵਾਏ ਗਏ ਨੇ, ਜੋ ਕਿ ਇਸ ਫੋਰਸ ਦੀ ਤਾਇਨਾਤੀ ਤੇ ਜੋ ਪੂਰਾ ਖਰਚਾ ਹੋਣਾ ਹੈ, ਜੋ ਖਰਚਾ ਦਾ ਹਿਸਾਬ ਪੂਰਾ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਦਿੱਤਾ ਗਿਆ, ਤਾਂ 8.5 ਕਰੋੜ ਰੁਪਏ ਕੇਂਦਰੀ ਗ੍ਰਹਿ ਮੰਤਰਾਲੇ ਦੇ ਕੋਲ ਜਮ੍ਹਾਂ ਵੀ ਕਰਵਾ ਦਿੱਤੇ ਗਏ ਨੇ। ਪੰਜਾਬ ਸਰਕਾਰ CISF ਦੀ ਤਾਇਨਾਤੀ ਦਾ ਕਿਉਂਕਿ ਲਗਾਤਾਰ ਵਿਰੋਧ ਕਰਦੀ ਆਈ ਹੈ। ਵਿਧਾਨ ਸਭਾ ਦਾ ਵਿਸ਼ੇਸ਼ ਜੋ ਇਜਲਾਸ ਹੋਇਆ, ਉਸ ਦੌਰਾਨ ਇਸ ਤਾਇਨਾਤੀ ਦੇ ਵਿਰੁੱਧ ਮਤਾ ਵੀ ਪਾਇਆ ਗਿਆ, ਸਰਬਸੰਮਤੀ ਦੇ ਨਾਲ ਉਹ ਮਤਾ ਪਾਸ ਵੀ ਹੋਇਆ। ਪਰ ਦੂਜੇ ਪਾਸੇ bbmb ਦੇ ਵੱਲੋਂ ਆਪਣੇ ਪੱਧਰ ਤੇ CISF ਦੀ ਤਾਇਨਾਤੀ ਦੀ ਤਿਆਰੀ ਵੀ ਕਰ ਲਈ ਗਈ ਹੈ। ਬਕਾਇਦਾ ਕੇਂਦਰੀ ਗ੍ਰਹਿ ਮੰਤਰਾਲੇ ਦੇ ਕੋਲ 8.5 ਕਰੋੜ ਰੁਪਏ ਜਮ੍ਹਾਂ ਕਰਵਾਏ ਗਏ ਨੇ।
ਤਾਂ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਆਗੂ ਨੀਲ ਗਰਗ ਜੁੜੇ ਹੋਏ ਨੇ। ਗਰਗ ਸਾਹਿਬ, ਤੁਹਾਡਾ ਸਵਾਗਤ ਹੈ news18 punjab ਤੇ। ਗਰਗ ਸਾਹਿਬ, ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ CISF ਦੀ ਤੈਨਾਤੀ ਦਾ ਲਗਾਤਾਰ ਵਿਰੋਧ ਕੀਤਾ ਗਿਆ, ਵਿਧਾਨ ਸਭਾ ਦੇ ਵਿੱਚ ਮਤਾ ਵੀ ਲਿਆਂਦਾ ਗਿਆ, ਪਰ bbmb ਨੇ ਤਾਂ ਆਪਣੇ ਪੱਧਰ ਤੇ ਤਿਆਰੀ ਵੀ ਖਿੱਚ ਲਈ। ਇਸ ਨੂੰ ਲੈ ਕੇ ਕੇਂਦਰੀ ਗ੍ਰਹਿ ਮੰਤਰਾਲੇ ਦੇ ਕੋਲ 8.5 ਕਰੋੜ ਰੁਪਏ ਜਮ੍ਹਾਂ ਵੀ ਕਰਵਾ ਦਿੱਤੇ ਗਏ ਨੇ।
ਦੇਖੋ, ਇਹ ਸਾਰਾ ਕੁਝ ਇੱਕ ਸਾਜ਼ਿਸ਼ ਦਾ ਹਿੱਸਾ ਹੈ, ਵਰਨਾ ਜਦੋਂ ਵਿਧਾਨ ਸਭਾ ਦੇ ਵਿੱਚ ਇੱਕ ਮਤਾ ਸਰਬਸੰਮਤੀ ਨਾਲ ਉਸ ਦੇ ਖਿਲਾਫ ਮਤਾ ਪਾਸ ਹੋਇਆ ਹੋਵੇ ਤਾਂ ਇੰਨੀ ਤੇਜ਼ੀ ਦਿਖਾਉਣ ਦੀ ਕੀ ਜ਼ਰੂਰਤ ਹੈਗੀ? ਜੇਕਰ ਅਸੀਂ ਲਗਾਤਾਰ ਦੇਖਦੇ ਹਾਂ ਕਿਸ ਤਰੀਕੇ ਨਾਲ ਕੱਲ੍ਹ ਵੀ ਅਖਬਾਰਾਂ ਦੇ ਵਿੱਚ ਖਬਰ ਆਈ ਸੀ ਕਿ ਜਿਹੜਾ ਹੈਗਾ ਸਕੱਤਰ ਦੀ ਨਿਯੁਕਤੀ ਜਿਹੜੀ ਹੋਣੀ ਹੈ, ਉਹਦੇ ਲਈ ਵੀ ਰਾਤੋਂ ਰਾਤ bbmb ਦੇ ਚੇਅਰਮੈਨ ਨੇ ਨਿਯਮ ਬਣਾਤੇ, ਜਦ ਕਿ bbmb ਦੇ ਚੇਅਰਮੈਨ ਕੋਲ ਇਹ ਕੋਈ ਅਧਿਕਾਰ ਨਹੀਂ ਹੈ। ਜਿਹੜੇ ਵੀ ਕੋਈ ਨਿਯਮ ਬਣਨੇ ਹੁੰਦੇ, ਉਹ ਬੋਰਡ ਨੇ ਬਣਾਉਣੇ ਹੁੰਦੇ ਆ ਨਿਯਮ, ਠੀਕ ਹੈ ਨਾ?
ਜੀ।
ਉਹ ਬਟ ਕਿਉਂਕਿ ਤੁਹਾਨੂੰ ਯਾਦ ਹੋਏਗਾ ਉਦੋਂ ਵੀ ਜਦੋਂ ਹਰਿਆਣੇ ਨੂੰ ਵਾਧੂ ਪਾਣੀ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਉਸ ਵਕਤ ਵੀ ਜਿਹੜਾ ਹੈਗਾ ਚੇਅਰਮੈਨ ਰਾਤ ਦੇ ਅੰਧੇਰੇ ਦੇ ਵਿੱਚ ਉੱਥੇ ਪਹੁੰਚ ਗਿਆ ਸੀ ਪਾਣੀ ਛੱਡਣ ਵਾਸਤੇ, ਜਿਹੜਾ ਕਿ ਕੰਮ ਚੇਅਰਮੈਨ ਦਾ ਨਹੀਂ ਹੁੰਦਾ। ਸੋ ਇੱਕ ਇਹ ਸਾਜ਼ਿਸ਼ ਦਾ ਹਿੱਸਾ ਹੈਗਾ, ਇੱਕ ਚਾਲਬਾਜ਼ੀ ਦਾ ਹਿੱਸਾ ਹੈਗਾ, ਜਿਸ ਦੇ ਵਿੱਚ ਕੇਂਦਰ ਦੀ bjp, ਹਰਿਆਣਾ ਦੀ bjp ਔਰ bbmb ਜਿਹੜੀ ਉਹ ਸ਼ਾਮਲ ਹੈਗੀ ਹੈ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਾਣੀ ਰੋਕਣੋਂ ਵੀ ਜਾਣੋਂ ਵੀ ਰੋਕਿਆ ਸੀ, ਅਸੀਂ ਉਦੋਂ ਵੀ ਡਟ ਕੇ ਖੜੇ ਹੋਏ ਸੀ ਤੇ ਇਸ ਤਰ੍ਹਾਂ ਦੇ ਧੱਕਿਆਂ ਦੇ ਖਿਲਾਫ ਅਸੀਂ ਲਗਾਤਾਰ ਸੰਘਰਸ਼ ਕਰ ਰਹੇ ਹਾਂ ਔਰ ਸੰਘਰਸ਼ ਕਰਦੇ ਰਵਾਂਗੇ। ਔਰ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਜਿਹੜਾ ਸਰਬਸੰਮਤੀ ਦੇ ਨਾਲ ਮਤਾ ਪਾਸ ਹੋਇਆ ਹੋਵੇ, ਉਸ ਤੋਂ ਅੱਗੇ ਵੱਧ ਕੇ bbmb ਦਾ ਇਹ ਕਰਨਾ ਮੈਨੂੰ ਲੱਗਦਾ ਗੈਰ ਕਾਨੂੰਨੀ ਚੀਜ਼ਾਂ ਨੇ। ਇਹ bbmb ਨੂੰ ਇਹਨਾਂ ਚੀਜ਼ਾਂ ਤੋਂ ਬਾਜ਼ ਆਉਣਾ ਚਾਹੀਦਾ ਵਾ।
ਪਰ ਗਰਗ ਸਾਹਿਬ, ਜੇਕਰ ਕੇਂਦਰੀ ਗ੍ਰਹਿ ਮੰਤਰਾਲੇ ਦੇ ਕੋਲ bbmb ਨੇ 8.5 ਕਰੋੜ ਰੁਪਏ ਜਮ੍ਹਾਂ ਵੀ ਕਰਵਾ ਦਿੱਤੇ ਨੇ, ਤਾਂ ਉਸ ਤੋਂ ਤਾਂ ਇਹ ਸਾਫ਼ ਨਜ਼ਰ ਆਉਂਦਾ ਹੈ ਕਿ ਪੂਰੀ CISF ਦੀ ਤੈਨਾਤੀ ਦੀ ਤਿਆਰੀ ਇੱਕ ਤਰੀਕੇ ਦੀ ਕੀਤੀ ਜਾ ਰਹੀ ਹੈ। ਪਰ ਇਸ ਦੇ ਵਿਚਾਲੇ ਫਿਰ ਸਰਕਾਰ ਦਾ ਹੁਣ ਅਗਲਾ ਕਦਮ ਕੀ ਹੋਵੇਗਾ? ਹਾਲਾਂਕਿ ਤੁਸੀਂ ਮਤੇ ਦਾ ਵੀ ਹਵਾਲਾ ਦੇ ਰਹੇ ਹੋ।
ਨਹੀਂ, ਦੇਖੋ, bbmb ਨੇ ਇਹੋ ਜਿਹੀ ਹਰਕਤ ਕੋਈ ਪਹਿਲੀ ਵਾਰੀ ਨਹੀਂ ਕੀਤੀ ਕਿ ਜਦੋਂ ਪੰਜਾਬ ਦੇ ਹੱਕਾਂ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਹੋਵੇ, ਪੰਜਾਬ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਔਰ ਪੰਜਾਬ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਨਾ ਕੀਤੀ ਹੋਵੇ। ਲਗਾਤਾਰ ਅਸੀਂ ਦੇਖ ਰਹੇ ਹਾਂ ਇਹ ਪ੍ਰਵਿਰਤੀ ਪਿਛਲੇ ਕੁਝ ਸਾਲਾਂ ਦੇ ਵਿੱਚ ਇਹ ਵਧੀ ਹੈਗੀ ਹੈ।
ਜੀ।
ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਪੰਜਾਬ ਸਰਕਾਰ ਆ, ਉਸਨੇ ਵੀ ਡਟ ਕੇ ਇਸ ਦਾ ਮੁਕਾਬਲਾ ਕੀਤਾ। ਜਿਸ ਤਰੀਕੇ ਨਾਲ ਅਸੀਂ ਪਹਿਲਾਂ ਜਿਹੜਾ ਸਾਡਾ ਪਾਣੀ ਲੁੱਟਣ ਦੀ ਕੋਸ਼ਿਸ਼ਾਂ ਸੀ, ਉਹ ਅਸੀਂ ਨਹੀਂ ਹੋਣ ਦਿੱਤਾ, ਹੁਣ ਇਹ ਵੀ ਨਹੀਂ ਦਿਆਂਗੇ। ਔਰ ਬਿਲਕੁਲ ਜਦੋਂ ਪੰਜਾਬ ਪੁਲਿਸ ਉੱਥੇ ਅਵੇਲੇਬਲ ਹੈਗੀ ਹੈ, ਉਹ ਫ੍ਰੀ ਦੇ ਵਿੱਚ ਯਾਨੀ ਕਿ ਉੱਥੇ ਸੇਵਾ ਮੁਹੱਈਆ ਕਰਵਾ ਰਹੀ ਹੈਗੀ ਹੈ, ਤਾਂ ਫਿਰ ਇਸ ਤਰ੍ਹਾਂ ਦਾ ਖਰਚਾ ਕੇਂਦਰੀ ਏਜੰਸੀ ਨੂੰ ਲਿਆ ਕੇ ਕਰਨ ਦਾ ਕਿਉਂ, ਕੀ ਤੁਕ ਬਣਦਾ ਹੈਗਾ?
ਠੀਕ ਹੈ
ਔਰ ਖਾਸ ਕਰਕੇ ਉਹ
ਜੀ।
ਜੀ।
ਠੀਕ ਹੈ ਗਰਗ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤਾਂ ਪੰਜਾਬ ਦੇ ਸਖਤ ਵਿਰੋਧ ਦੇ ਬਾਵਜੂਦ ਭਾਖੜਾ ਡੈਮ ਤੇ CISF ਦੀ ਤਾਇਨਾਤੀ ਹੋ ਸਕਦੀ ਹੈ, ਕਿਉਂਕਿ bbmb ਦੇ ਵੱਲੋਂ ਇਸ ਨੂੰ ਲੈ ਕੇ ਪੂਰੀ ਤਿਆਰੀ ਖਿੱਚੀ ਗਈ ਹੈ। ਕੇਂਦਰੀ ਗ੍ਰਹਿ ਮੰਤਰਾਲੇ ਦੇ ਕੋਲ 8.5 ਕਰੋੜ ਰੁਪਏ ਜਮ੍ਹਾਂ ਵੀ ਕਰਵਾ ਦਿੱਤੇ ਗਏ ਨੇ, ਪਰ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਪੰਜਾਬ ਨੇ ਭਾਖੜਾ ਦੀ ਸਾਂਭ ਸੰਭਾਲ ਦੇ ਲਈ ਹਰਿਆਣਾ ਨੂੰ 113 ਕਰੋੜ ਦਾ ਬਕਾਇਆ ਬਿੱਲ ਭੇਜਿਆ ਹੈ। ਭਾਖੜਾ ਨਹਿਰ ਦੀ ਸਾਂਭ ਸੰਭਾਲ ਦੇ ਲਈ 113 ਕਰੋੜ ਰੁਪਏ ਦਾ ਬਕਾਇਆ ਮੰਗਿਆ ਗਿਆ। ਪੰਜਾਬ ਦੇ ਜਲ ਸਰੋਤ ਵਿਭਾਗ ਨੇ ਦਰਅਸਲ ਆਡਿਟ ਕਰਵਾਇਆ। 2015-16 ਤੋਂ ਬਾਅਦ ਹਰਿਆਣਾ ਨੇ ਭਾਖੜਾ ਦੀ ਸਾਂਭ ਸੰਭਾਲ ਦੇ ਲਈ ਇਹ ਪੈਸਾ ਨਹੀਂ ਦਿੱਤਾ। ਰਾਜਸਥਾਨ ਸਰਕਾਰ ਦੇ ਵੱਲੋਂ ਸਮੇਂ ਸਿਰ ਬਕਾਇਆ ਭਰਿਆ ਜਾ ਰਿਹਾ ਹੈ। ਨਹਿਰ ਪੰਜਾਬ ਤੋਂ ਲੰਘਣ ਕਰਕੇ ਭਾਖੜਾ ਦੇ ਰੱਖ ਰਖਾਅ ਦਾ ਪੰਜਾਬ ਸਰਕਾਰ ਖਰਚਾ ਚੁੱਕਦੀ ਹੈ। ਹਰ ਸੂਬੇ ਨੇ ਆਪਣੇ ਬਣਦੇ ਅਨੁਪਾਤ ਮੁਤਾਬਿਕ ਦਰਅਸਲ ਇਹ ਖਰਚਾ ਦੇਣਾ ਹੁੰਦਾ ਹੈ। ਨਹਿਰ ਦੇ ਆਪਰੇਸ਼ਨ, ਮੁਰੰਮਤ ਤੇ ਸਾਂਭ ਸੰਭਾਲ ਦੇ ਲਈ ਖਰਚਾ ਦੇਣਾ ਹੁੰਦਾ ਹੈ। ਸਾਲ 2015-16 ਤੋਂ ਹਰਿਆਣਾ ਨੇ ਪੰਜਾਬ ਨੂੰ ਭਾਖੜਾ ਦਾ ਖਰਚਾ ਨਹੀਂ ਦਿੱਤਾ। ਇਸ ਦੇ ਵਿਚਾਲੇ 2015-16 ਤੋਂ ਬਾਅਦ ਹਰਿਆਣਾ ਵੱਲ 113.24 ਕਰੋੜ ਦੀ ਬਕਾਇਆ ਰਾਸ਼ੀ ਨਿਕਲਦੀ ਹੈ, ਤਾਂ ਸਰਕਾਰ ਦੇ ਵੱਲੋਂ ਇਹ ਬਕਾਇਦਾ ਬਕਾਇਆ ਬਿੱਲ ਜੋ ਕਿ ਭੇਜਿਆ ਗਿਆ ਹੈ, ਹਰਿਆਣਾ ਨੂੰ 113 ਕਰੋੜ ਦਾ ਬਕਾਇਆ ਬਿੱਲ ਭੇਜਿਆ ਹੈ। ਭਾਖੜਾ ਨਹਿਰ ਦੀ ਸਾਂਭ ਸੰਭਾਲ ਦੇ ਲਈ ਦਰਅਸਲ ਇਹ ਪੈਸਿਆਂ ਦੀ ਮੰਗ ਕੀਤੀ ਗਈ ਜੋ ਕਿ ਬਕਾਇਆ ਹਰਿਆਣਾ ਵੱਲ ਹੈ। ਦਰਅਸਲ ਪੰਜਾਬ ਦਾ ਜੋ ਜਲ ਸਰੋਤ ਵਿਭਾਗ ਹੈ, ਇਸ ਵਿਭਾਗ ਦੇ ਵੱਲੋਂ ਆਡਿਟ ਕਰਵਾਇਆ ਗਿਆ, ਜਿਸ ਦੇ ਵਿੱਚ ਇਹ ਤੱਥ ਸਾਹਮਣੇ ਆਏ ਨੇ ਕਿ 2015-16 ਤੋਂ ਬਾਅਦ ਹਰਿਆਣਾ ਨੇ ਭਾਖੜਾ ਦੀ ਸਾਂਭ ਸੰਭਾਲ ਦੇ ਲਈ ਇਹ ਪੈਸਾ ਨਹੀਂ ਦਿੱਤਾ, ਜੋ ਕਿ ਬਕਾਇਆ 113 ਕਰੋੜ ਤੱਕ ਪਹੁੰਚ ਚੁੱਕਾ ਹੈ। ਰਾਜਸਥਾਨ ਸਰਕਾਰ ਦੇ ਵੱਲੋਂ ਹਾਲਾਂਕਿ ਸਮੇਂ ਸਿਰ ਬਕਾਇਆ ਭਰਿਆ ਜਾ ਰਿਹਾ, ਕਿਉਂਕਿ ਪੰਜਾਬ ਤੋਂ ਰਾਜਸਥਾਨ ਨੂੰ ਵੀ ਪਾਣੀ ਜਾਂਦਾ ਹੈ, ਪਰ ਜੋ ਰੱਖ ਰਖਾਅ ਤੇ ਖਰਚਾ ਹੁੰਦਾ ਹੈ ਰਾਜਸਥਾਨ ਸਰਕਾਰ ਦੇ ਵੱਲੋਂ ਸਮੇਂ ਸਿਰ ਇਹ ਬਕਾਇਆ ਜੋ ਕਿ ਦਿੱਤਾ ਜਾ ਰਿਹਾ ਹੈ। ਤੇ ਨਹਿਰ ਪੰਜਾਬ ਤੋਂ ਲੰਘਣ ਕਰਕੇ ਭਾਖੜਾ ਦੇ ਰੱਖ ਰਖਾਅ ਦਾ ਪੰਜਾਬ ਸਰਕਾਰ ਕਿਉਂਕਿ ਖਰਚਾ ਚੁੱਕਦੀ ਹੈ, ਤੇ ਜਿਹੜੇ ਜਿਹੜੇ ਸੂਬਿਆਂ ਨੂੰ ਪੰਜਾਬ ਤੋਂ ਭਾਖੜਾ ਤੋਂ ਪਾਣੀ ਜਾਂਦਾ ਹੈ, ਰੱਖ ਰਖਾਅ ਦਾ ਪੂਰਾ ਖਰਚਾ ਜਿਹੜਾ ਕਿ ਉਹ ਉਹਨਾਂ ਸੂਬਿਆਂ ਤੋਂ ਲਿਆ ਜਾਂਦਾ ਹੈ। ਪਰ ਹਰਿਆਣਾ ਵੱਲ ਇਹ ਬਕਾਇਆ 113 ਕਰੋੜ ਤੱਕ ਪਹੁੰਚ ਚੁੱਕਾ ਹੈ, ਜਿਸ ਨੂੰ ਲੈ ਕੇ ਬਕਾਇਦਾ ਪੰਜਾਬ ਸਰਕਾਰ ਦੇ ਵੱਲੋਂ ਹਰਿਆਣਾ ਸਰਕਾਰ ਨੂੰ 113 ਕਰੋੜ ਦਾ ਬਕਾਇਆ ਬਿੱਲ ਭੇਜਿਆ ਗਿਆ ਹੈ। ਦੇਸ਼ ਦੇ ਵਿੱਚ ਆਪਰੇਸ਼ਨ ਸਿੰਦੂਰ ਤੇ ਮਚੇ ਸਿਆਸੀ ਘਮਸਾਨ ਦੇ ਵਿਚਾਲੇ ਟਰੰਪ ਨੇ ਇੱਕ ਵਾਰ ਫਿਰ ਦਾਅਵਾ ਕੀਤਾ ਹੈ ਕਿ ਭਾਰਤ ਪਾਕਿਸਤਾਨ ਦੇ ਵਿਚਾਲੇ ਸੀਜ਼ਫਾਇਰ ਉਹਨਾਂ ਨੇ ਕਰਵਾਇਆ। ਮੇਰੀ ਰਿਕੁਐਸਟ ਤੇ ਭਾਰਤ ਪਾਕ ਜੰਗ ਰੁਕੀ। ਡੋਨਲਡ ਟਰੰਪ ਇੱਕ ਵਾਰ ਫਿਰ ਇਹ ਦਾਅਵਾ ਕਰ ਰਹੇ ਨੇ, ਭਾਰਤ ਪਾਕਿਸਤਾਨ ਦੋਹਾਂ ਨੇ ਮੇਰੀ ਗੱਲ ਮੰਨੀ, ਮੈਂ ਪੰਜ ਵੱਖ-ਵੱਖ ਜੰਗਾਂ ਰੁਕਵਾਈਆਂ ਨੇ, ਮੈਂ ਕਿਸੇ ਵੀ ਸੀਜ਼ਫਾਇਰ ਦਾ ਕ੍ਰੈਡਿਟ ਨਹੀਂ ਲੈ ਰਿਹਾ। ਟਰੰਪ ਨੇ ਭਾਰਤ ਤੇ 25% ਟੈਰਿਫ ਲਗਾਉਣ ਦੀ ਵੀ ਗੱਲ ਕਹੀ ਹੈ। ਭਾਰਤ ਨੂੰ 25% ਟੈਰਿਫ ਦੇਣਾ ਪਵੇਗਾ। ਭਾਰਤ ਮੇਰਾ ਚੰਗਾ ਦੋਸਤ ਹੈ, ਪਰ ਉਹਨਾਂ ਨੇ ਸਾਡੇ ਤੇ ਬਾਕੀ ਦੇਸ਼ਾਂ ਨਾਲੋਂ ਵੱਧ ਟੈਰਿਫ ਲਗਾਇਆ। ਹਾਲੇ ਤੱਕ ਡੀਲ ਫਾਈਨਲ ਨਹੀਂ ਹੋਈ। ਤਾਂ ਡੋਨਲਡ ਟਰੰਪ ਦੇ ਵੱਲੋਂ ਇੱਕ ਵਾਰ ਫਿਰ ਭਾਰਤ ਪਾਕਿਸਤਾਨ ਦੇ ਵਿਚਾਲੇ ਹੋਈ ਸੀਜ਼ਫਾਇਰ ਨੂੰ ਲੈ ਕੇ ਇਹ ਵੱਡਾ ਬਿਆਨ ਦਿੱਤਾ ਗਿਆ, ਜਿੱਥੇ ਕਿ ਕੱਲ੍ਹ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵਿਰੋਧੀਆਂ ਦੇ ਸਵਾਲਾਂ ਦਾ ਜਵਾਬ ਦਿੰਦੇ ਹੋਏ ਲੋਕ ਸਭਾ ਦੇ ਵਿੱਚ ਕਿਹਾ ਗਿਆ ਕਿ ਕਿਸੇ ਵੀ ਦੇਸ਼ ਨੇ ਭਾਰਤ ਨੂੰ ਜੰਗ ਰੋਕਣ ਦੇ ਲਈ ਨਹੀਂ ਕਿਹਾ। ਤਾਂ ਉਸ ਤੋਂ ਬਾਅਦ 'ਚ ਇਸ ਦੇ ਵਿਚਾਲੇ ਹੀ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਇੱਕ ਵਾਰ ਫਿਰ ਇਹ ਦਾਅਵਾ ਕਰ ਦਿੱਤਾ ਗਿਆ। ਟਰੰਪ ਨੇ ਇੱਕ ਵਾਰ ਫਿਰ ਦਾਅਵਾ ਕਰਦੇ ਹੋਏ ਕਿਹਾ ਕਿ ਭਾਰਤ ਪਾਕਿਸਤਾਨ ਦੇ ਵਿਚਾਲੇ ਸੀਜ਼ ਫਾਇਰ ਉਹਨਾਂ ਨੇ ਕਰਵਾਇਆ ਹੈ। ਟਰੰਪ ਇੱਕ ਵਾਰ ਫਿਰ ਦਾਅਵਾ ਕਰ ਰਹੇ ਨੇ ਕਿ ਮੇਰੀ ਰਿਕਵੈਸਟ ਤੇ ਭਾਰਤ ਪਾਕ ਜੰਗ ਰੁਕੀ, ਭਾਰਤ ਪਾਕਿਸਤਾਨ ਦੋਹਾਂ ਨੇ ਮੇਰੀ ਗੱਲ ਮੰਨੀ, ਮੈਂ ਪੰਜ ਵੱਖ-ਵੱਖ ਜੰਗਾਂ ਰੁਕਵਾਈਆਂ ਨੇ। ਜੋ ਟਰੰਪ ਪੰਜ ਜੰਗਾਂ ਦਾ ਇਹ ਦਾਅਵਾ ਕਰ ਰਹੇ, ਉਹਨਾਂ ਦਾ ਕਹਿਣਾ ਕਿ ਮੈਂ ਕਿਸੇ ਵੀ ਸੀਜ਼ ਫਾਇਰ ਦਾ ਕ੍ਰੈਡਿਟ ਨਹੀਂ ਲੈ ਰਿਹਾ।
They are going to pay 25%.
That India is preparing to face higher U.S. tariffs between 20 and 25%.
Yeah, I think so. I look, India's been, they're my friends and he's my friend. And the end of the war with Pakistan at my request, and that was great. And Pakistan did also. I did a good job in about 5 different wars. You think I'll get credit for it? No.
So
Will I get credit for it? She'll say yes. No.
is the deal with India finalized?
No, it's not.
Okay. So what rate are you expecting in India?
Well, we're going to see. We're going to see. But India's been a good friend, but India has charged basically more tariffs than almost any other country. You know that, right? Over the years.
ਇਸ ਤੋਂ ਪਹਿਲਾਂ ਕੱਲ ਸੰਸਦ ਦੇ ਵਿੱਚ ਵੀ ਸੀਜ਼ ਫਾਇਰ ਨੂੰ ਲੈ ਕੇ ਘਮਸਾਨ ਵੇਖਣ ਨੂੰ ਮਿਲਿਆ। ਲੋਕ ਸਭਾ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਵੱਡਾ ਬਿਆਨ ਦਿੱਤਾ। ਉਹਨਾਂ ਨੇ ਇਹ ਵੱਡਾ ਬਿਆਨ ਦਿੰਦੇ ਹੋਏ ਕਿਹਾ ਕਿ ਕਿਸੇ ਨੇ ਭਾਰਤ ਨੂੰ ਆਪਰੇਸ਼ਨ ਰੋਕਣ ਦੇ ਲਈ ਨਹੀਂ ਕਿਹਾ। ਯੂਐਸ ਦੇ ਉਪ ਰਾਸ਼ਟਰਪਤੀ ਨੇ 3-4 ਵਾਰ ਫੋਨ ਕੀਤਾ। ਜੇਡੀ ਵਿੰਸ ਨੇ ਕਿਹਾ ਪਾਕਿਸਤਾਨ ਹਮਲਾ ਕਰਨ ਵਾਲਾ, ਮੈਂ ਕਿਹਾ ਪਾਕਿਸਤਾਨ ਨੂੰ ਗੋਲੀ ਦਾ ਜਵਾਬ ਗੋਲੇ ਨਾਲ ਦੇਵਾਂਗਾ। ਪਾਕਿਸਤਾਨ ਖੁਦ ਜੰਗ ਰੋਕਣ ਦੇ ਲਈ ਭਾਰਤ ਅੱਗੇ ਗਿੜਗੜਾਇਆ। ਪ੍ਰਧਾਨ ਮੰਤਰੀ ਨੇ ਕਿਹਾ ਕਿ ਪਾਕਿਸਤਾਨ ਨੇ ਕਿਹਾ ਪਲੀਜ਼ ਹਮਲਾ ਰੋਕ ਦਿਓ। ਪਾਕਿਸਤਾਨ ਦੇ ਡੀਜੀਐਮਓ ਦਾ ਫੋਨ ਆਇਆ ਸੀ। ਰਾਹੁਲ ਗਾਂਧੀ ਨੇ ਪ੍ਰਧਾਨ ਮੰਤਰੀ ਤੇ ਨਿਸ਼ਾਨਾ ਸਾਧਿਆ। ਰਾਹੁਲ ਗਾਂਧੀ ਨੇ ਕਿਹਾ ਕਿ ਪੀਐਮ ਨੇ ਸਪਸ਼ਟ ਤੌਰ ਤੇ ਨਹੀਂ ਕਿਹਾ ਕਿ ਟਰੰਪ ਝੂਠ ਬੋਲ ਰਹੇ ਨੇ। ਪੀਐਮ ਨੇ ਟਰੰਪ ਦਾ ਨਾਮ ਨਹੀਂ ਲਿਆ, ਚੀਨ ਦਾ ਨਾਮ ਵੀ ਪ੍ਰਧਾਨ ਮੰਤਰੀ ਨੇ ਨਹੀਂ ਲਿਆ। ਪੀਐਮ ਜਾਂ ਰੱਖਿਆ ਮੰਤਰੀ ਨੇ ਚੀਨ ਦਾ ਨਾਮ ਨਹੀਂ ਲਿਆ। ਤਾਂ ਪ੍ਰਧਾਨ ਮੰਤਰੀ ਦੇ ਲੋਕ ਸਭਾ ਦੇ ਵਿੱਚ ਸੰਬੋਧਨ ਤੋਂ ਬਾਅਦ ਚ ਰਾਹੁਲ ਗਾਂਧੀ ਦੇ ਵੱਲੋਂ ਇੱਕ ਵਾਰ ਫਿਰ ਨਿਸ਼ਾਨਾ ਸਾਧਿਆ ਗਿਆ।
Donald Trump has said 5 times, has said, sorry, 29 times, 29 times he said, 29 बार उन्होंने बोला कि भैया मैंने सीज फायर करवाया है। अच्छा, अगर वो झूठ बोल रहे हैं तो अपने भाषण में यहां प्रधानमंत्री कह दें कि वो झूठ बोल रहे हैं। यहां पे अगर दम है तो यहां पे प्रधानमंत्री बोल दे कि ट्रंप झूठ बोल रहे हैं। If he has the courage, if he has the courage, if he has the courage of Indira Gandhi, let him say here, let him say here that Donald Trump, you're a liar.
दुनिया के किसी भी नेता ने भारत के ऑपरेशन रोकने के लिए नहीं कहा।
उन्होंने क्लियरली नहीं कहा कि ट्रंप झूठ बोल रहे हैं। शायद 29 बार ट्रंप ने बोला है, उसका जवाब नहीं दिया। और सबसे इंटरेस्टिंग बात थी कि पूरे भाषण में चाइना शब्द प्रधानमंत्री ने नहीं बोला। पूरा देश जानता है कि पाकिस्तान की मदद, टेक्निकल मदद, एयरफोर्स की मदद चाइना ने की, मगर प्रधानमंत्री के मुंह से, डिफेंस मिनिस्टर के मुंह से चाइना शब्द नहीं निकला।
ਇਸ ਦੌਰਾਨ ਪ੍ਰਧਾਨ ਮੰਤਰੀ ਮੋਦੀ ਨੇ ਵੀ ਦੱਸਿਆ ਕਿ ਪਾਕਿਸਤਾਨ ਪੰਜਾਬ ਦੇ ਆਦਮਪੁਰ ਏਅਰ ਬੇਸ ਨੂੰ ਲੈ ਕੇ ਝੂਠ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਜਿਸ ਤੋਂ ਬਾਅਦ ਉਹਨਾਂ ਅਗਲੀ ਸਵੇਰ ਹੀ ਆਦਮਪੁਰ ਏਅਰ ਬੇਸ ਤੇ ਪਹੁੰਚੇ।
वाह शाबाश। पाकिस्तान ने आदमपुर एयरबेस पर हमले का झूठ फैलाया, उस झूठ को बेचने की भरपूर कोशिश की, पूरी ताकत दी लगा दी। मैं अगले ही दिन आदमपुर पहुंचा और खुद जाकर के उनके झूठ को मैंने बेनकाब कर दिया। तब जाकर के उनको अकल ठिकाने लगी कि अब ये झूठ चलने वाला नहीं है।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਕਿਰਪਾਨ ਪਾਉਣ ਦੇ ਅਧਿਕਾਰ ਦੇ ਮਸਲੇ ਤੇ ਹਾਈ ਕੋਰਟ ਪਹੁੰਚੀ ਐਸਜੀਪੀਸੀ। ਪ੍ਰੀਖਿਆਵਾਂ ਦੇ ਵਿੱਚ ਸਿੱਖ ਉਮੀਦਵਾਰਾਂ ਨੂੰ ਰੋਕੇ ਜਾਣ ਨੂੰ ਆਧਾਰ ਬਣਾਇਆ ਗਿਆ। ਹਾਈ ਕੋਰਟ ਦੇ ਵਿੱਚ ਜਨਹਿਤ ਪਟੀਸ਼ਨ ਦਾਇਰ ਕੀਤੀ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਕਿਰਪਾਨ ਪਹਿਨਣ ਦਾ ਮੌਲਿਕ ਅਧਿਕਾਰ ਪੂਰੀ ਤਰ੍ਹਾਂ ਦੇ ਨਾਲ ਲਾਗੂ ਕੀਤਾ ਜਾਵੇ। ਪਟੀਸ਼ਨ ਦੇ ਵਿੱਚ ਸੰਵਿਧਾਨ ਦੇ ਆਰਟੀਕਲ 25 ਦਾ ਹਵਾਲਾ ਦਿੱਤਾ ਗਿਆ, ਜੋ ਨਾਗਰਿਕਾਂ ਨੂੰ ਆਪਣੇ ਧਰਮ ਦਾ ਪਾਲਣ ਅਤੇ ਪ੍ਰਚਾਰ ਕਰਨ ਦਾ ਅਧਿਕਾਰ ਦਿੰਦਾ ਹੈ। ਕਿਰਪਾਨ ਸਿਰਫ ਇੱਕ ਵਸਤੂ ਨਹੀਂ, ਇੱਕ ਜ਼ਰੂਰੀ ਧਾਰਮਿਕ ਚਿੰਨ੍ਹ ਹੈ। ਐਸਜੀਪੀਸੀ ਦੇ ਵੱਲੋਂ ਇਸ ਪਟੀਸ਼ਨ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਨਾਲ ਹੀ ਐਸਜੀਪੀਸੀ ਨੇ ਕਿਹਾ ਕਿ ਕਿਰਪਾਨ ਸਿੱਖ ਧਰਮ ਦੇ ਪੰਜ ਕਕਾਰਾਂ ਵਿੱਚੋਂ ਇੱਕ ਹੈ। ਕਿਰਪਾਨ ਪਹਿਨਣਾ ਸਿੱਖਾਂ ਦਾ ਮੌਲਿਕ ਅਧਿਕਾਰ ਹੈ। ਪਟੀਸ਼ਨ ਦੇ ਵਿੱਚ 23 ਜੂਨ 2024 ਨੂੰ ਰਾਜਸਥਾਨ ਦੇ ਜੋਧਪੁਰ ਦੇ ਵਿੱਚ ਅੰਮ੍ਰਿਤਧਾਰੀ ਸਿੱਖ ਨੂੰ ਪ੍ਰੀਖਿਆ ਕੇਂਦਰ ਦੇ ਵਿੱਚ ਐਂਟਰੀ ਨਾ ਦਿੱਤੇ ਜਾਣ ਦਾ ਜ਼ਿਕਰ ਕੀਤਾ ਗਿਆ ਹੈ। ਪੇਸ਼ੇ ਤੋਂ ਵਕੀਲ ਨੂੰ ਰਾਜਸਥਾਨ ਨਿਆਂਇਕ ਸੇਵਾਵਾਂ ਦੀ ਪ੍ਰੀਖਿਆ ਦੇ ਵਿੱਚ ਇਸ ਲਈ ਬੈਠਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਕਿਉਂਕਿ ਉਸ ਦੇ ਕੋਲ 5 ਇੰਚ ਦੀ ਕਿਰਪਾਨ ਸੀ। ਦੱਸ ਦਈਏ ਕਿ ਹਾਲ ਹੀ ਦੇ ਵਿੱਚ ਜੈਪੁਰ ਦੇ ਵਿੱਚ ਵੀ ਇੱਕ ਸਿੱਖ ਕੁੜੀ ਗੁਰਪ੍ਰੀਤ ਕੌਰ ਨੂੰ ਕਿਰਪਾਨ ਅਤੇ ਕੜੇ ਕਰਕੇ ਪ੍ਰੀਖਿਆ ਦੇ ਵਿੱਚ ਬੈਠਣ ਤੋਂ ਰੋਕਿਆ ਗਿਆ। ਉਸ ਤੋਂ ਪਹਿਲਾਂ ਹਰਿਆਣਾ ਤੋਂ ਅਜਿਹਾ ਮਾਮਲਾ ਸਾਹਮਣੇ ਆਉਂਦਾ ਕਿ ਸੀਏਟੀ ਦੀ ਪ੍ਰੀਖਿਆ ਦੇ ਵਿੱਚ ਸਿੱਖ ਨੌਜਵਾਨ ਨੂੰ ਇਸੇ ਤਰੀਕੇ ਨਾਲ ਪ੍ਰੀਖਿਆ ਕੇਂਦਰ ਦੇ ਵਿੱਚ ਜਾਣ ਤੋਂ ਰੋਕਿਆ ਜਾਂਦਾ ਹੈ। ਤਾਂ ਇਸ ਦੇ ਵਿਚਾਲੇ ਹੁਣ ਕਿਰਪਾਨ ਪਾਉਣ ਦੇ ਅਧਿਕਾਰ ਦੇ ਮਸਲੇ ਤੇ ਐਸਜੀਪੀਸੀ ਦੇ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ। ਸਾਡੇ ਨਾਲ ਸ਼੍ਰੋਮਣੀ ਕਮੇਟੀ ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਜੁੜ ਚੁੱਕੇ ਨੇ। ਗਰੇਵਾਲ ਸਾਹਿਬ, ਤੁਹਾਡਾ ਸਵਾਗਤ ਹੈ news18 punjab ਤੇ। ਗਰੇਵਾਲ ਸਾਹਿਬ, ਜਿਵੇਂ ਹਾਲ ਹੀ ਦੇ ਵਿੱਚ ਦੋ ਮਾਮਲੇ ਸਾਹਮਣੇ ਆਏ, ਜੈਪੁਰ ਤੋਂ ਤਾਂ ਦੂਜਾ ਹਰਿਆਣਾ ਤੋਂ, ਕਿ ਕਿਵੇਂ ਸਿੱਖ ਨੌਜਵਾਨਾਂ ਨੂੰ, ਇੱਕ ਸਿੱਖ ਕੁੜੀ ਨੂੰ ਜਿਹੜਾ ਕਿ ਪ੍ਰੀਖਿਆ ਕੇਂਦਰ ਦੇ ਵਿੱਚ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ, ਤੇ ਹੁਣ ਹਾਈ ਕੋਰਟ ਦਾ ਜੋ ਕਿ ਐਸਜੀਪੀਸੀ ਵੱਲੋਂ ਰੁਖ ਕੀਤਾ ਗਿਆ, ਆਖਰਕਾਰ ਕੀ ਕੀ ਕਿਹੜੀਆਂ ਕਿਹੜੀਆਂ ਦਲੀਲਾਂ ਨੇ, ਕੀ ਪੱਖ ਹੈ ਇਸ ਪਟੀਸ਼ਨ ਦੇ ਵਿੱਚ?
ਦੇਖੋ, ਪਹਿਲੀ ਦਲੀਲ ਤਾਂ ਇਹੀ ਹੈ ਕਿ ਇਹ ਸਾਡਾ ਹੱਕ ਆ ਤੇ ਇਹ ਪਤਾ ਹੀ ਆ ਸਰਕਾਰ ਨੂੰ ਕਿ ਜਿਹੜੇ ਪੰਜ ਕਕਾਰ ਆ ਇਹ ਸਿੱਖ ਦਾ ਅੰਗ ਆ, ਜਿਵੇਂ ਸਰੀਰ ਦਾ ਅੰਗ ਹੁੰਦਾ ਉਹਦੇ ਵਾਂਗੂ ਇੱਕ ਅੰਗ ਆ ਸੋ ਇਸ ਦੇ ਲਈ ਬਹੁਤ ਵਾਰ ਮਸਲੇ ਹੱਲ ਵੀ ਹੋਏ ਨੇ, ਐਲਾਨ ਵੀ ਹੋਏ ਨੇ, ਤੇ ਸਾਨੂੰ ਇਹ ਸਮਝ ਨਹੀਂ ਲੱਗੀ ਕਿ ਕਿਉਂ ਬਾਰ-ਬਾਰ ਇਹ ਇਸ ਨੂੰ ਦੁਬਾਰਾ ਤੋਂ ਦੁਬਾਰਾ ਕਿਉਂ ਇਸ ਨੂੰ ਜਿਹੜਾ ਉਹ ਲੈ ਕੇ ਆਇਆ ਜਾਂਦਾ ਜਿਹੜਾ ਸਾਹਮਣੇ।
ਜੀ।
ਹੁਣ ਤੁਸੀਂ ਦੇਖੋ ਕਿ ਹਰਿਆਣੇ ਦੇ ਵਿੱਚ ਜਿਹੜਾ ਉਹ ਬੱਚੇ ਦਾ ਮਸਲਾ, ਉੱਥੇ ਹਰਿਆਣੇ ਦੀ ਜਿਹੜੀ ਐਡ ਆਈ ਹੈ ਤੇ ਨੀਟ ਦੀ, ਉਸ ਐਡ ਦੇ ਵਿੱਚ ਇਹ ਗੱਲ ਹੈਗੀ ਆ ਕਿ ਕਿਰਪਾਨ ਧਾਰ ਕੇ ਜਾ ਸਕਦਾ। ਉਹਨਾਂ ਨੇ ਉਹਦੀ ਫਰਮਾਇਸ਼ ਦੱਸੀ ਆ, ਜੋ ਅਸੀਂ ਆਮ ਜਿਵੇਂ ਜਹਾਜ਼ਾਂ ਵਿੱਚ ਸਾਨੂੰ ਹੱਕ ਆ ਜਿੰਨਾ ਜਾਂ ਜੋ ਵੀ ਹੈਗਾ ਨਾ, ਉਹ ਉਹਨਾਂ ਦੇ ਜਿਹੜੇ ਅਧਿਕਾਰੀ ਆ, ਹੁਣ ਮੈਂ ਨਹੀਂ ਸਮਝਦਾ ਕਿ ਏਡੇ ਮੂਰਖ ਹੋਣਗੇ ਕਿ ਉਹਨਾਂ ਨੂੰ ਇਹ ਨਹੀਂ ਪਤਾ ਹੋਊਗਾ ਕਿ ਕਿਰਪਾਨ ਦੀ ਇਜਾਜ਼ਤ ਆ ਤੇ ਕੜਾ ਤਾਂ ਹੈ ਹੀ ਆ, ਮਤਲਬ ਪੰਜ ਕਕਾਰਾਂ ਵਿੱਚ ਆਉਂਦਾ।
ਹੂੰ
ਸੋ ਇਸ ਗੱਲ ਤੇ ਸਾਨੂੰ ਨਮੋਸ਼ੀ ਇਹ ਤਾਂ ਹੁੰਦੀ ਆ ਕਿ ਜਿਹੜੀ ਮਾਨਸਿਕਤਾ ਜਿਹੜੀ ਮਾੜੀ ਆ। ਹੁਣ ਤੁਸੀਂ ਇੱਕ ਉਹਨੂੰ ਕਿਰਪਾਨ ਧਾਰ ਕੇ ਜਾਣ ਦੇ ਰਹੇ ਹੋ ਤੇ ਕੜੇ ਦੇ ਰੋਕ ਰਹੇ ਹੋ, ਕੜੇ ਬਾਰੇ ਨਹੀਂ ਲਿਖਿਆ। ਉਹ ਗੱਲ ਕੀ ਆ ਵੀ ਇਹ ਸ਼੍ਰੋਮਣੀ ਕਮੇਟੀ ਨੇ ਇਸ ਗੱਲ ਦੇ ਲਈ ਚਾਰਾਜੋਈ ਕੀਤੀ ਸੀ ਤੇ ਅਧਿਕਾਰ ਸਾਨੂੰ ਮਿਲੇ ਸੀ।
ਜੀ।
ਸੋ ਅਸੀਂ ਇਹ ਕਹਿੰਦੇ ਆ ਸੰਵਿਧਾਨਕ ਸਾਡੇ ਕੋਲ ਅਧਿਕਾਰ ਆ, ਜੇ ਅਸੀਂ ਰਾਸ਼ਟਰਪਤੀ ਭਵਨ ਦੇ ਵਿੱਚ, ਪ੍ਰਧਾਨ ਮੰਤਰੀ ਭਵਨ ਦੇ ਵਿੱਚ, ਜੇ ਜਹਾਜ਼ ਦੇ ਵਿੱਚ ਪਾ ਕੇ ਜਾ ਸਕਦੇ ਆ, ਡੋਮੈਸਟਿਕ ਫਲਾਈਟ ਦੇ ਵਿੱਚ ਸਾਨੂੰ ਇਸ ਚੀਜ਼ ਦੀ ਇਜਾਜ਼ਤ ਆ, ਤੇ ਫਿਰ ਪੇਪਰ 'ਚ ਕਿਉਂ ਨਹੀਂ ਜਾ ਸਕਦੇ? ਜਦੋਂ ਕਿ ਇਹ ਗੱਲ ਮੰਨੀ ਆ ਵੀ ਜੇ ਤੁਸੀਂ ਕੋਈ ਖਾਸ ਚੈਕਿੰਗ ਕਰਨੀ ਆ ਤੇ 1 ਘੰਟਾ ਪਹਿਲਾਂ ਪਹੁੰਚੇਗਾ ਉਹ ਵਿਦਿਆਰਥੀ।
ਹੂੰ
ਤੇ ਜਿਹੜੀ ਲੜਕੀ ਆ ਸਾਡੀ ਗੁਰਪ੍ਰੀਤ ਕੌਰ ਰਾਜਸਥਾਨ ਜੈਪੁਰ ਦੇ ਵਿੱਚ, ਉਹ 1 ਘੰਟਾ ਪਹਿਲਾਂ ਪਹੁੰਚੀ ਉੱਥੇ।
ਜੀ।
ਉਹਨੇ ਕਿਹਾ, ਉਹਨੇ ਦੱਸਿਆ ਕਿ ਮੈਂ ਸਭ ਤੋਂ ਪਹਿਲੀ ਸਟੂਡੈਂਟ ਸੀ ਜਿਹੜੀ ਮੈਂ ਇੱਥੇ ਆਈ ਆ, ਵੀ ਜੇ ਜੋ ਮਰਜ਼ੀ ਚੈਕਿੰਗ ਕਰ ਲੈਣ। ਪਰ ਇਹ ਬਹੁਤ ਮਾੜੀ ਗੱਲ ਹੋਈ ਆ। ਦੇਖੋ, ਇੱਕ ਤਾਂ ਜਬਰੀ ਕਕਾਰ ਲੁਹਾਏ ਗਏ ਜਿਨ੍ਹਾਂ ਬੱਚਿਆਂ ਦੇ, ਉਹ ਠੀਕ ਆ, ਉਹਨਾਂ ਦੇ ਮਾਨਸਿਕ ਦਬਾਅ ਪੈ ਗਿਆ, ਵੱਖਰੀ ਗੱਲ ਆ, ਪਰ ਇਹ ਵੀ ਇੱਕ ਪਾਪ ਆ ਬਹੁਤ ਵੱਡਾ, ਇਹ ਵੀ ਇੱਕ ਬਹੁਤ ਬਹੁਤ ਮਾੜੀ ਗੱਲ ਆ ਜਿਹਦਾ ਅਸੀਂ ਜਵਾਬ ਲਵਾਂਗੇ।
ਹੂੰ
ਸੋ ਇਸ ਕਰਕੇ ਹਾਈ ਕੋਰਟ ਨੂੰ ਅਸੀਂ ਰੁਖ ਕੀਤਾ ਵਾ, ਸਾਡੇ ਕੋਲ ਇਹੋ ਹੀ ਆ ਕਾਨੂੰਨੀ ਅਧਿਕਾਰ, ਉਸ ਲਈ ਅਸੀਂ ਹਾਈ ਕੋਰਟ ਗਏ ਆ ਜੀ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਗਰੇਵਾਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤਾਂ ਕਿਰਪਾਨ ਪਾਉਣ ਦੇ ਅਧਿਕਾਰ ਦੇ ਮਸਲੇ ਤੇ ਦਰਅਸਲ ਸ਼੍ਰੋਮਣੀ ਕਮੇਟੀ ਨੇ ਹਾਈ ਕੋਰਟ ਦਾ ਰੁਖ ਕੀਤਾ ਹੈ। ਪ੍ਰੀਖਿਆਵਾਂ ਦੇ ਵਿੱਚ ਜੋ ਸਿੱਖ ਉਮੀਦਵਾਰਾਂ ਨੂੰ ਰੋਕਿਆ ਗਿਆ, ਉਹਨਾਂ ਮਾਮਲਿਆਂ ਨੂੰ ਹੀ ਇਸ ਪਟੀਸ਼ਨ ਦੇ ਵਿੱਚ ਆਧਾਰ ਬਣਾਇਆ ਗਿਆ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਆਕਸੀਜਨ ਦੀ ਘਾਟ ਦੇ ਨਾਲ ਮੌਤਾਂ ਦਾ ਇਹ ਪੂਰਾ ਮਾਮਲਾ ਹੈ। ਹਾਈ ਕੋਰਟ ਦੇ ਵਿੱਚ ਜਨਹਿਤ ਪਟੀਸ਼ਨ ਦਾਖਲ ਕੀਤੀ ਗਈ ਹੈ। ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਮੁੱਖ ਸਕੱਤਰ, ਸਿਹਤ ਮੰਤਰੀ ਤੇ ਹੋਰਾਂ ਨੂੰ ਵੀ ਇਸ ਦੇ ਵਿੱਚ ਪਾਰਟੀ ਬਣਾਇਆ ਗਿਆ। ਸਿਵਲ ਹਸਪਤਾਲ ਦੇ ਵਿੱਚ ਆਕਸੀਜਨ ਦੀ ਘਾਟ ਦੇ ਕਾਰਨ ਦਰਅਸਲ 3 ਮੌਤਾਂ ਹੋਈਆਂ ਸਨ। ਹਾਈ ਕੋਰਟ ਦੀ ਨਿਗਰਾਨੀ ਦੇ ਵਿੱਚ ਜਾਂਚ ਕਮੇਟੀ ਦੇ ਗਠਨ ਦੀ ਮੰਗ ਕੀਤੀ ਹੈ। ਰਿਟਾਇਰਡ ਜੱਜ ਤੋਂ ਮਾਮਲੇ ਦੀ ਜਾਂਚ ਦੀ ਵੀ ਮੰਗ ਕੀਤੀ ਗਈ ਹੈ। ਦਰਅਸਲ ਪਿਛਲੇ ਦਿਨੀ ਜੋ ਕਿ ਜਲੰਧਰ ਦੇ ਸਿਵਲ ਹਸਪਤਾਲ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਉਂਦਾ ਹੈ ਕਿ ਕਿਵੇਂ ਆਕਸੀਜਨ ਪਲਾਂਟ ਦੇ ਵਿੱਚ ਖਰਾਬੀ ਦੇ ਕਾਰਨ ਹੀ 3 ਮਰੀਜ਼ਾਂ ਦੀ ਜਾਨ ਚਲੀ ਜਾਂਦੀ ਹੈ ਤੇ ਇਸੇ ਮਾਮਲੇ ਦੇ ਵਿੱਚ ਹੁਣ ਹਾਈ ਕੋਰਟ 'ਚ ਜਨਹਿਤ ਪਟੀਸ਼ਨ ਦਾਖਲ ਕਰ ਦਿੱਤੀ ਗਈ ਹੈ ਤੇ ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਇਸ ਦੇ ਵਿੱਚ ਮੁੱਖ ਸਕੱਤਰ, ਸਿਹਤ ਮੰਤਰੀ ਤੇ ਹੋਰਾਂ ਨੂੰ ਵੀ ਪਾਰਟੀ ਬਣਾਇਆ ਗਿਆ ਹੈ। ਸਿਵਲ ਹਸਪਤਾਲ ਦੇ ਵਿੱਚ ਆਕਸੀਜਨ ਦੀ ਘਾਟ ਦੇ ਕਾਰਨ ਜੋ 3 ਮੌਤਾਂ ਹੋਈਆਂ ਸਨ, ਉਸ ਤੋਂ ਬਾਅਦ 'ਚ ਜਨਹਿਤ ਪਟੀਸ਼ਨ ਦਾਖਲ ਕੀਤੀ ਗਈ ਹੈ ਤੇ ਇਸ ਦੇ ਵਿੱਚ ਹਾਈ ਕੋਰਟ ਦੀ ਨਿਗਰਾਨੀ 'ਚ ਜਾਂਚ ਕਮੇਟੀ ਦੇ ਗਠਨ ਦੀ ਮੰਗ ਤੇ ਰਿਟਾਇਰਡ ਜੱਜ ਤੋਂ ਮਾਮਲੇ ਦੀ ਜਾਂਚ ਦੀ ਮੰਗ ਕੀਤੀ ਗਈ ਹੈ। ਵਿੱਚ ਪਾਣੀ ਦਾ ਪੱਧਰ ਵੀ ਵੱਧ ਗਿਆ। ਲੋਕਾਂ ਨੂੰ ਨਦੀਆਂ ਅਤੇ ਨਾਲਿਆਂ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਗਈ ਹੈ, ਕਿਉਂਕਿ ਜਿਵੇਂ ਜਿਵੇਂ ਹਿਮਾਚਲ ਪ੍ਰਦੇਸ਼ ਦੇ ਵਿੱਚ ਮੀਂਹ ਪੈਂਦਾ ਤੇ ਉਸ ਤੋਂ ਬਾਅਦ ਚ ਦਰਿਆ, ਨਦੀਆਂ, ਨਾਲੇ ਵੀ ਜਿਹੜੇ ਕਿ ਉਫਾਨ ਦੇ ਵਿੱਚ ਨਜ਼ਰ ਆਉਂਦੇ ਨੇ। ਇਸ ਦੇ ਵਿਚਾਲੇ ਬਿਆਸ ਦਰਿਆ ਦੀ ਗੱਲ ਕਰੀਏ ਤਾਂ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ। ਉੱਥੇ ਹਿਮਾਚਲ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਅੱਜ ਭਾਰੀ ਮੀਂਹ ਦਾ ਔਰੇਂਜ ਅਲਰਟ ਜਾਰੀ ਕੀਤਾ ਗਿਆ। ਕਿ ਹੁਣ ਤੱਕ ਦੀ ਗੱਲ ਕਰੀਏ ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਮਾਨਸੂਨ ਦੇ ਚੱਲਦਿਆਂ ਮੀਂਹ ਦੇ ਕਾਰਨ ਵੱਡੇ ਪੱਧਰ ਤੇ ਜਾਨੀ ਤੇ ਮਾਲੀ ਨੁਕਸਾਨ ਹੋਇਆ ਤੇ ਇਸ ਦੇ ਵਿਚਾਲੇ ਮੌਸਮ ਵਿਭਾਗ ਦੇ ਵੱਲੋਂ ਇੱਕ ਵਾਰ ਫਿਰ ਮੀਂਹ ਦਾ ਔਰੇਂਜ ਅਲਰਟ ਜਾਰੀ ਕਰ ਦਿੱਤਾ ਗਿਆ ਤੇ ਲੋਕਾਂ ਨੂੰ ਪ੍ਰਸ਼ਾਸਨ ਦੇ ਵੱਲੋਂ, ਸਰਕਾਰ ਦੇ ਵੱਲੋਂ ਨਦੀਆਂ ਅਤੇ ਨਾਲਿਆਂ ਤੋਂ ਦੂਰ ਰਹਿਣ ਦੀ ਵੀ ਅਪੀਲ ਕੀਤੀ ਜਾ ਰਹੀ ਹੈ। ਉੱਥੇ ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ ਹੈ। ਡੈਮ ਦਾ ਵਾਟਰ ਲੈਵਲ 5 ਫੁੱਟ ਵਧਿਆ ਹੈ। 1348 ਫੁੱਟ ਤੱਕ ਪਾਣੀ ਦਾ ਪੱਧਰ ਪਹੁੰਚ ਚੁੱਕਾ ਹੈ। ਹੁਸ਼ਿਆਰਪੁਰ ਦੇ ਤਲਵਾੜਾ ਦੇ ਵਿੱਚ ਦਰਅਸਲ ਪੌਂਗ ਡੈਮ ਹੈ। ਪੌਂਗ ਡੈਮ ਦੀ ਸਮਰੱਥਾ 1380 ਤੋਂ 1390 ਫੁੱਟ ਹੈ। 2 ਦਿਨਾਂ ਦੇ ਵਿੱਚ ਇਸ ਦੇ ਵਿੱਚ ਪਾਣੀ 5 ਫੁੱਟ ਤੱਕ ਵੱਧ ਗਿਆ ਹੈ। ਅੱਜ ਵਾਟਰ ਲੈਵਲ ਹੋਰ ਵੀ ਵੱਧ ਸਕਦਾ ਹੈ। ਤਾਂ ਵੱਖ-ਵੱਖ ਡੈਮ ਦੀ ਗੱਲ ਕਰੀਏ, ਦਰਿਆਵਾਂ ਦੀ ਗੱਲ ਕਰੀਏ ਤਾਂ ਲਗਾਤਾਰ ਪੈ ਰਹੇ ਮੀਂਹ ਦੇ ਕਾਰਨ ਪਾਣੀ ਦਾ ਪੱਧਰ ਵਾਧਾ ਹੋਇਆ ਨਜ਼ਰ ਆ ਰਿਹਾ। ਪੌਂਗ ਡੈਮ ਦੇ ਨਾਲ ਜੁੜੀ ਹੋਈ ਵੱਡੀ ਅਪਡੇਟ ਹੈ ਜਿੱਥੇ ਕਿ ਡੈਮ ਦਾ ਵਾਟਰ ਲੈਵਲ 5 ਫੁੱਟ ਤੱਕ ਵਧਿਆ, 1348 ਫੁੱਟ ਤੱਕ ਪਾਣੀ ਦਾ ਪੱਧਰ ਪਹੁੰਚ ਚੁੱਕਾ ਹੈ। ਤਾਂ ਪੌਂਗ ਡੈਮ ਦੇ ਨਾਲ ਜੁੜੀ ਵੱਡੀ ਖਬਰ, ਜਿੱਥੇ ਕਿ ਡੈਮ ਦਾ ਵਾਟਰ ਲੈਵਲ 5 ਫੁੱਟ ਤੱਕ ਵੱਧ ਚੁੱਕਿਆ ਹੈ, 1348 ਫੁੱਟ ਤੱਕ ਪਾਣੀ ਦਾ ਪੱਧਰ ਪਹੁੰਚ ਗਿਆ। ਹੁਸ਼ਿਆਰਪੁਰ ਦੇ ਦਰਅਸਲ ਤਲਵਾੜਾ ਦੇ ਵਿੱਚ ਇਹ ਪੌਂਗ ਡੈਮ ਹੈ, ਜਿੱਥੇ ਕਿ ਪੌਂਗ ਡੈਮ ਦੀ ਸਮਰੱਥਾ ਹਾਲਾਂਕਿ 1380 ਤੋਂ 1390 ਫੁੱਟ ਹੈ ਤੇ 2 ਦਿਨਾਂ ਦੇ ਵਿੱਚ ਇਸ ਦੇ ਵਿੱਚ ਪਾਣੀ 5 ਫੁੱਟ ਤੱਕ ਵਧਿਆ। ਅੱਜ ਵਾਟਰ ਲੈਵਲ ਹੋਰ ਵੀ ਵੱਧ ਸਕਦਾ ਹੈ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਜਿਵੇਂ ਬਾਰਿਸ਼ ਹੋ ਰਹੀ ਹੈ, ਮੁੜ ਤੋਂ ਮੌਸਮ ਵਿਭਾਗ ਦੇ ਵੱਲੋਂ ਔਰੇਂਜ ਅਲਰਟ ਵੀ ਜਾਰੀ ਕੀਤਾ ਗਿਆ ਤੇ ਇਸ ਦੇ ਵਿਚਾਲੇ ਡੈਮ, ਦਰਿਆ ਲਗਾਤਾਰ ਉਫਾਨ ਤੇ ਨਜ਼ਰ ਆ ਰਹੇ ਨੇ, ਪਾਣੀ ਦਾ ਪੱਧਰ ਵਧ ਰਿਹਾ ਤੇ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਨਦੀਆਂ ਨਾਲਿਆਂ ਤੋਂ, ਦਰਿਆਵਾਂ ਤੋਂ, ਉਹਨਾਂ ਦੇ ਕੰਢਿਆਂ ਤੋਂ ਲਗਾਤਾਰ ਦੂਰ ਰਿਹਾ ਜਾਵੇ।